ਤੁਹਾਡੀ ਉਮਰ 'ਚ ਤਾਂ ਬੱਕਰੀਆਂ ਬੱਕਰੀਆਂ ਹੀ ਹੁੰਦੀਆਂ, ਅਗਲਾ ਕਹਿੰਦਾ ਨਹੀਂ ਜੀ ਬੱਚੇ ਨੂੰ ਤਾਂ ਬੱਕਰੀਆਂ ਸਾਰੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਤੁਸੀਂ ਬਰੀਡ 'ਚ ਕਿੰਨਾ ਕੁ ਫਰਕ ਸਮਝਦੇ ਆ?
ਜਿਹੜੀ ਸਾਨਨ ਨਸਲ ਹੁੰਦੀ ਹੈ, ਉਹ ਸਿਰਫ ਤੇ ਸਿਰਫ ਵਾਈਟ ਕਲਰ 'ਚ ਆਉਂਦੀ ਹੈ ਅਤੇ ਉਹਦੀ ਪਿੰਕ ਸਕਿਨ ਹੁੰਦੀ ਹੈ।
ਹੂੰ।
ਹੁਣ ਤੁਸੀਂ ਆਪ ਸੋਚੋ ਵੀ ਜਿਹੜਾ ਐਨੀਮਲ ਚਿੱਟੇ ਰੰਗ 'ਚ ਹੈ, ਜੋ ਥੋੜ੍ਹੀ ਜਿਹੀ ਉਹਦੀ ਗੁਲਾਬੀ ਜਿਹੀ ਚਮੜੀ, ਉਹ ਕਿੰਨਾ ਸੋਹਣਾ ਲੱਗਦਾ ਹੋਏਗਾ ਦੇਖਣ ਨੂੰ।
ਹਾਂ।
ਐਡੇ ਵੱਡੇ ਵੱਡੇ ਉਹਦੇ ਸਿੰਗ ਹੁੰਦੇ ਨੇ ਔਰ ਲੰਬੀ ਹੁੰਦੀ ਹੈ ਫੀਮੇਲ।
ਹੂੰ।
ਜਿਹੜੇ ਬੱਚੇ ਹੁੰਦੇ ਨੇ ਨਿਊ ਬੋਰਨ, ਜਿਹੜੇ ਹੁਣੀ ਨਵਜੰਮੇ ਬੱਚੇ ਹੁੰਦੇ ਨੇ, ਉਹ ਵੀ ਬਹੁਤ ਸੋਹਣੇ ਹੁੰਦੇ ਆ ਦੇਖਣ ਨੂੰ। ਤਾਂ ਮਤਲਬ ਸਾਨਨ ਨੂੰ ਦੇਖ ਕੇ ਪਛਾਣਿਆ ਜਾ ਸਕਦਾ ਮੋਟੇ ਮੋਟੇ ਤੌਰ 'ਤੇ।
ਮੰਨਤ, ਅ, ਰਿਹਾਇਸ਼ ਤੋਂ ਤੁਹਾਡਾ ਫਾਰਮ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਤੁਸੀਂ ਡੇਲੀ ਕਿਵੇਂ ਵਿਜ਼ਿਟ ਕਰਦੇ ਹੋ?
ਹਾਂਜੀ।
ਤੁਸੀਂ ਸਕੂਲ ਵੀ ਜਾਂਦੇ ਆ?
ਇੱਕ ਡੇਢ ਘੰਟਾ ਅਸੀਂ ਉਰੇ ਬਤੀਤ ਕਰਕੇ ਹੀ ਜਾਂਦੇ ਹਾਂ ਰੋਜ਼ ਸਵੇਰੇ। ਜਿਵੇਂ ਹੁਣ ਅੱਠ ਵਜੇ ਦਾ ਸਕੂਲ ਹੁੰਦਾ ਤਾਂ ਅਸੀਂ ਪਹਿਲਾਂ ਪਹੁੰਚ ਕੇ ਫਿਰ ਤਿਆਰ ਹੋ ਕੇ ਫਿਰ ਸਕੂਲ ਜਾਂਦੇ ਹਾਂ।
ਹੂੰ। ਤੁਹਾਡੀ ਉਮਰ 'ਚ ਤਾਂ ਬੱਕਰੀਆਂ ਬੱਕਰੀਆਂ ਹੀ ਹੁੰਦੀਆਂ, ਅਗਲਾ ਕਹਿੰਦਾ ਨਹੀਂ ਜੀ ਬੱਚੇ ਨੂੰ ਤਾਂ ਬੱਕਰੀਆਂ ਸਾਰੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਤੁਸੀਂ ਬਰੀਡ 'ਚ ਕਿੰਨਾ ਕੁ ਫਰਕ ਸਮਝਦੇ ਆ?
ਜਿਹੜੀ ਸਰ ਸਾਨਨ ਬਰੀਡ ਆ, ਉਹ ਸਭ ਤੋਂ ਅਗਰ ਉਹ ਹੋਰ ਬੱਕਰੇ ਨਾਲ ਖੜ੍ਹੀ ਆ, ਉਹ ਵੱਖਰੀ ਦਿਖ ਜੇਗੀ, ਕਿਉਂਕਿ ਪਹਿਲੀ ਗੱਲ ਉਹ ਚਿੱਟੇ ਰੰਗ 'ਚ ਹੁੰਦੀ ਹੈ।
ਹਾਂ। ਦਿੱਖ ਦਾ ਵੀ ਫਰਕ ਆ ਤੇ ਅ, ਵੈਸੇ ਵੀ ਦੁੱਧ ਦਾ ਵੀ ਫਰਕ ਆ।
ਦਿੱਖ 'ਚ ਵੀ ਫਰਕ ਹੈ ਜੀ, ਕਰੈਕਟਰ ਦੇ ਵਿੱਚ ਵੀ ਫਰਕ ਹੈ, ਦੁੱਧ ਦੇ ਵਿੱਚ ਵੀ ਫਰਕ ਆ, ਬਾਕੀ ਸਾਫ ਸਫਾਈ, ਰਹਿਣ ਸਹਿਣ ਦੇ ਵਿੱਚ ਵੀ ਬਹੁਤ ਫਰਕ ਹੈ। ਜਿਵੇਂ ਬੀਟ ਜਿਹੜੀ ਆਪਣੀ ਪੰਜਾਬ ਦੀ ਬੀਟਲ ਬਰੀਡ ਆ, ਉਹ ਕਾਲੇ ਰੰਗ 'ਚ ਹੁੰਦੀ ਹੈ ਜ਼ਿਆਦਾਤਰ, ਜਾਂ ਫਿਰ ਆਪਣੀ ਸ਼ੇਡ 'ਚ ਆ ਜਾਂਦੀ ਹੈ, ਬਰਾਊਨ ਸ਼ੇਡ, ਲੋਹਾ ਸ਼ੇਡ ਆ ਜਾਂਦੀ ਹੈ।
ਹੂੰ। ਹੂੰ।
ਜਿਹੜੀ ਸਾਨਨ ਨਸਲ ਹੁੰਦੀ ਹੈ, ਉਹ ਸਿਰਫ ਤੇ ਸਿਰਫ ਵਾਈਟ ਕਲਰ 'ਚ ਆਉਂਦੀ ਹੈ ਅਤੇ ਉਹਦੀ ਪਿੰਕ ਸਕਿਨ ਹੁੰਦੀ ਹੈ।
ਹੂੰ।
ਹੁਣ ਤੁਸੀਂ ਆਪ ਸੋਚੋ ਵੀ ਜਿਹੜਾ ਐਨੀਮਲ ਚਿੱਟੇ ਰੰਗ 'ਚ ਹੈ, ਜੋ ਥੋੜ੍ਹੀ ਜਿਹੀ ਉਹਦੀ ਗੁਲਾਬੀ ਜਿਹੀ ਚਮੜੀ, ਉਹ ਕਿੰਨਾ ਸੋਹਣਾ ਲੱਗਦਾ ਹੋਏਗਾ ਦੇਖਣ ਨੂੰ।
ਹਾਂ।
ਐਡੇ ਵੱਡੇ ਵੱਡੇ ਉਹਦੇ ਸਿੰਗ ਹੁੰਦੇ ਨੇ ਔਰ ਲੰਬੀ ਹੁੰਦੀ ਹੈ ਫੀਮੇਲ।
ਹੂੰ।
ਜਿਹੜੇ ਬੱਚੇ ਹੁੰਦੇ ਨੇ ਨਿਊ ਬੋਰਨ, ਜਿਹੜੇ ਹੁਣੀ ਨਵਜੰਮੇ ਬੱਚੇ ਹੁੰਦੇ ਨੇ, ਉਹ ਵੀ ਬਹੁਤ ਸੋਹਣੇ ਹੁੰਦੇ ਆ ਦੇਖਣ ਨੂੰ। ਤਾਂ ਮਤਲਬ ਸਾਨਨ ਨੂੰ ਦੇਖ ਕੇ ਪਛਾਣਿਆ ਜਾ ਸਕਦਾ ਮੋਟੇ ਮੋਟੇ ਤੌਰ 'ਤੇ। ਬਾਕੀ ਜੇਕਰ ਆਪਾਂ ਬਲੱਡ ਲਾਈਨ ਦੀ ਗੱਲ ਕਰੀਏ, ਉਹ ਹੌਲੀ ਹੌਲੀ ਪ੍ਰੈਕਟੀਕਲ ਕਰਕੇ ਐਕਸਪੀਰੀਅੰਸ ਹੋ ਜਾਂਦਾ ਵੀ ਕਿਹੜੀ ਪਿਓਰ ਆ, ਕਿਹੜੀ ਥੋੜ੍ਹੀ ਮਿਕਸ 'ਚ ਆ ਗਈ।
ਮੰਨਤ, ਅ, ਰਿਹਾਇਸ਼ ਤੋਂ ਤੁਹਾਡਾ ਫਾਰਮ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਤੁਸੀਂ ਡੇਲੀ ਕਿਵੇਂ ਵਿਜ਼ਿਟ ਕਰਦੇ ਹੋ?
ਹਾਂਜੀ।
ਤੁਸੀਂ ਸਕੂਲ ਵੀ ਜਾਂਦੇ ਆ?
ਅਸੀਂ ਜਿਵੇਂ ਸਰ ਰੋਜ਼ ਸਵੇਰੇ ਜਲਦੀ ਉੱਠਦੇ ਹਾਂ ਅਤੇ ਸਰ ਪੌਣੇ ਪੰਜ ਦੇ ਕਰੀਬ ਉੱਠ ਜਾਂਦੇ ਹਾਂ ਅਸੀਂ, ਪੌਣੇ ਪੰਜ ਤਾਂ ਉੱਠ ਹੀ ਜਾਂਦੇ ਹਾਂ।
ਸਵੇਰੇ ਕਿੰਨੇ ਵਜੇ ਉੱਠਦੇ ਆ ਫਿਰ ਤੁਸੀਂ? ਹੂੰ।
ਤਾਂ ਉਸ ਤੋਂ ਬਾਅਦ ਅਸੀਂ ਸਵੇਰੇ ਅੱਧਾ ਘੰਟਾ ਜਿਵੇਂ ਅਸੀਂ ਆਉਣ ਜਾਣ ਨੂੰ ਲੱਗਦਾ, ਉਸ ਤੋਂ ਬਾਅਦ ਇੱਕ ਡੇਢ ਘੰਟਾ ਅਸੀਂ ਉਰੇ ਬਤੀਤ ਕਰਕੇ ਹੀ ਜਾਂਦੇ ਹਾਂ ਰੋਜ਼ ਸਵੇਰੇ। ਜਿਵੇਂ ਹੁਣ ਅੱਠ ਵਜੇ ਦਾ ਸਕੂਲ ਹੁੰਦਾ ਤਾਂ ਅਸੀਂ ਪਹਿਲਾਂ ਪਹੁੰਚ ਕੇ ਫਿਰ ਤਿਆਰ ਹੋ ਕੇ ਫਿਰ ਸਕੂਲ ਜਾਂਦੇ ਹਾਂ।
ਹੂੰ। ਬੱਕਰੀਆਂ ਆਪ ਚੋਣੇ ਆ ਤੁਸੀਂ ਆ ਕੇ?
ਹਾਂਜੀ, ਬੱਕਰੀਆਂ ਆਪ ਉਰੇ ਚੋ ਕੇ, ਮਤਲਬ ਸਾਫ਼ ਕਰਕੇ ਫਿਰ ਚੋ ਕੇ ਫਿਰ ਉਹਦਾ ਦੁੱਧ ਲੈ ਜਾਂਦੇ ਹਾਂ ਪਟਿਆਲੇ ਦੇ ਵਿੱਚ, ਫਿਰ ਉੱਥੇ ਤੋਂ ਉਹ ਵਿਕ ਜਾਂਦਾ ਆ।
ਹੂੰ। ਉੱਥੇ ਸੇਲ ਕਰਦੇ ਆ?
ਹਾਂਜੀ।
ਸੇਲ ਵੀ ਤੁਸੀਂ ਆਪ ਹੀ ਸਟਾਲ ਲਾਉਣੇ ਆ ਫਿਰ?
ਨਹੀਂ ਜੀ, ਜਿਵੇਂ ਅਸੀਂ ਰੋਜ਼ ਸਕੂਲ ਜਾਣਾ ਹੁੰਦਾ, ਕਈ ਕਸਟਮਰ ਪਹਿਲਾਂ ਅਸੀਂ ਲਗਾਇਆ ਕਰਦੇ ਸੀ, ਕਈ ਕਸਟਮਰ ਜਿਵੇਂ ਹੁਣ ਉਹ ਸਟੋਲਾਂ ਤੋਂ ਹੋਮ ਡਿਲੀਵਰੀ 'ਤੇ ਆ ਗਏ ਵੀ ਸਾਨੂੰ ਤੁਸੀਂ ਰੋਜ਼ ਦਾ ਹੋਮ ਡਿਲੀਵਰ ਕਰ ਦਿਆ ਕਰੋ।
ਹੂੰ ਹੂੰ
ਕਈ ਆ ਗਏ ਵੀ ਕਈ ਘਰ ਤੋਂ ਲੈ ਜਾਂਦੇ ਨੇ, ਕਈਆਂ ਨੂੰ ਹੁੰਦਾ ਆ ਵੀ ਅਸੀਂ ਆਪਣੇ ਮਤਲਬ ਕਈ ਜਿਵੇਂ ਇੱਕ ਰੋਜ਼ ਨਾ ਲੈ ਕੇ ਇੱਕ ਦਿਨ ਬਾਅਦ ਕਿਲੋ ਲੈ ਜਾਂਦੇ ਨੇ, ਕਈ ਮਤਲਬ ਹੋਰ ਪ੍ਰੋਡਕਟਸ ਲੈ ਜਾਂਦੇ ਨੇ। ਹੁਣ ਅਸੀਂ ਸਟੋਲ ਨਹੀਂ ਲਗਾਉਂਦੇ, ਸੋਸ਼ਲ ਮੀਡੀਆ ਤੋਂ ਕਾਫੀ ਕਸਟਮਰਸ ਆ ਜਾਂਦੇ।
ਹੂੰ
ਹੂੰ।
ਏਕਮ, ਕਿਵੇਂ ਆਹ, ਅ, ਨੂਰ ਵੀ ਅ, ਜਿੰਨੀ ਕੁ ਉਮਰ ਆ ਤੁਹਾਡੀ, ਐਂ ਜੇ ਲੱਗਦਾ ਵੀ ਫੋਨ ਚਲਾ ਲਈਏ, ਅੱਜ ਕੱਲ੍ਹ ਜਵਾਕ ਫੋਨ 'ਚ ਬਹੁਤ ਰੁੱਝਦੇ ਆ, ਫੋਨ ਚਲਾ ਲਈਏ, ਨਾਲ ਜੇ ਕਲਾਸਮੇਟ ਨਾਲ ਖੇਡ ਆਈਏ ਜਾਂ ਆਂਢ ਗੁਆਂਢ ਜਾ ਵੜੀਏ, ਉਹ ਸਾਰੀਆਂ ਚੀਜ਼ਾਂ ਅਵਾਇਡ ਕੀਤੀਆਂ ਫਿਰ?
ਨਹੀਂ ਯੈਸ ਸਰ, ਮਤਲਬ ਫੋਨ ਤੋਂ ਤਾਂ ਅਸੀਂ ਦੂਰ ਆ, ਸਿਰਫ ਸੋਸ਼ਲ ਮੀਡੀਆ ਜਿਹੜੀ ਗੋਟਸ ਦੇ ਰਿਲੇਟਿਡ ਵੀਡੀਓਜ਼ ਪਾਉਣ ਲਈ ਵਰਤਦੇ ਹਾਂ।
ਹੂੰ
ਬਾਕੀ ਸਾਡੇ ਇੰਸਟਾਗ੍ਰਾਮ 'ਤੇ ਵੀ ਵਧੀਆ ਫੋਲੋਵਰਸ ਨੇ, ਉਸ 'ਤੇ ਵੀਡੀਓਜ਼ ਪਾਉਂਦੇ ਹਾਂ ਤਾਂ ਕਿ ਆਪਣੇ ਫਾਰਮ ਨੂੰ ਹੋਰ ਅੱਗੇ ਪ੍ਰਮੋਟ ਕਰ ਸਕੀਏ।
ਹੂੰ ਹੂੰ
ਬਾਕੀ ਸਰ, ਅਸੀਂ ਇਹ ਚੀਜ਼ਾਂ ਤੋਂ ਇਸ ਲਈ ਦੂਰ ਆ ਕਿਉਂਕਿ ਅਸੀਂ ਆਪਣਾ ਸ਼ੁਰੂ ਤੋਂ ਹੀ ਮਾਈਂਡ ਸੈਟਅਪ ਕਰਿਆ ਹੋਇਆ ਸੀ ਕਿ ਅਸੀਂ ਬਿਜ਼ਨਸ ਨੂੰ ਅੱਗੇ ਲੈ ਕੇ ਜਾਣਾ।
ਤੇ ਰੀਲਾਂ ਰੂਲਾਂ ਬਣਾਉਣ 'ਚ ਨਹੀਂ ਸ਼ੌਂਕ, ਜਿਵੇਂ ਅੱਜ ਕੱਲ੍ਹ ਜਵਾਕ ਕਦੇ ਨੱਚਣ ਲੱਗ ਗਏ, ਕਦੇ ਰੀਲ ਬਣਾਉਣ ਲੱਗ ਗਏ ਗਾਣੇ ਲਾ ਕੇ?
ਸਰ, ਸਾਡੀ ਇਹ ਮਾਨਸਿਕਤਾ ਹੈ ਕਿ ਆਪਾਂ ਨੂੰ ਇਸ ਤਰੀਕੇ ਦਾ ਨਹੀਂ ਕਰਨਾ ਚਾਹੀਦਾ।
ਹਾਂ,
ਇਹ ਅਲੱਗ ਟੈਲੈਂਟ ਹੈ ਆਪਣਾ, ਉਹ ਕਰ ਸਕਦੇ ਹਨ, ਪਰ ਅਲੱਗ ਅਲੱਗ ਤਰੀਕੇ ਦੇ ਫੀਲਡਸ ਹੁੰਦੇ ਨੇ, ਸਾਡਾ ਫੀਲਡ।
ਉਹ ਟਾਈਮ ਵੇਸਟ ਹੈ ਉਹਦੇ 'ਚ।
ਹਾਂਜੀ, ਉਸਦੇ ਵੀ ਟਾਈਮ ਵੇਸਟੇਜ ਹੀ ਤਰੀਕੇ ਦੀ ਹੈਗੀ ਆ।
ਹੂੰ
ਅਤੇ ਅਸੀਂ ਆਪਣਾ ਚਾਹੁੰਦੇ ਹਾਂ ਕਿ ਬਿਜ਼ਨਸ ਦੇ ਤੌਰ 'ਤੇ ਜਿਹੜਾ ਗੋਟ ਫਾਰਮ ਹੈ, ਉਸਨੂੰ ਲੈ ਕੇ ਆਈਏ। ਅਸੀਂ ਬਾਕੀ ਗੋਟਸ ਦੀ ਰੀਲ ਪਾਉਂਦੇ ਹਾਂ ਸੌਂਗਸ 'ਤੇ।
ਹੂੰ ਬਹੁਤ ਪਿਆਰ ਕਰਦੇ ਤੁਸੀਂ ਬੱਕਰੀਆਂ ਨਾਲ।
ਹਾਂਜੀ। ਜੀ ਸਰ, ਇਹਨਾਂ ਦੇ ਨਾਮ ਵੀ ਰੱਖਦੇ ਹਾਂ। ਜਿਵੇਂ ਸਾਡੇ ਫਾਰਮ ਔਨਲਾਈਨ ਰਜਿਸਟਰ ਨੇ, ਫਾਰਮ ਦੇ ਜਿਹੜੇ ਐਨੀਮਲਸ ਦੇ ਔਨਲਾਈਨ ਰਜਿਸਟਰ ਨੇ, ਟੈਗਿੰਗ ਹੋਈ ਪਈ ਹੈ, ਪਰ ਅਸੀਂ ਉਹਨਾਂ ਦੇ ਨਾਲ ਨਾਲ ਬੱਕਰੀਆਂ ਦੇ ਨਾਮ ਵੀ ਰੱਖਦੇ ਹਾਂ।
ਹੂੰ।